Welcome to our channel Easy Teaching. ਹਾਂਜੀ, ਅੱਜ ਆਪਾਂ ਤੁਹਾਨੂੰ ਆਟੋਮੈਟਿਕ ਮਸ਼ੀਨ ਬਾਰੇ ਦੱਸਣ ਜਾ ਰਹੇ ਹਾਂ। ਮੈਮਰੀ ਕਰਾਫਟ ਚਾਰ ਸੌ ਪੰਜਾਹ ਈ ਮਸ਼ੀਨ ਹੈ ਇਹ, ਠੀਕ ਹੈ, ਊਸ਼ਾ ਕੰਪਨੀ ਦੀ ਮਸ਼ੀਨ ਹੈ। ਇਸ ਨੂੰ ਆਪਾਂ ਅਨਬਾਕਸ ਕਰਨ ਜਾ ਰਹੇ ਹਾਂ, ਇਸ ਦੀ ਜਾਣਕਾਰੀ ਤੁਹਾਨੂੰ ਦੇਵਾਂਗੇ। automatic embroidery machine ਹੈ। ਇਸ ਨੂੰ ਹੁਣ ਆਪਾਂ ਅਨਬਾਕਸ ਕਰਾਂਗੇ। ਦੇਖੋ, ਇਹ ਬਾਕਸ 'ਚ ਹੈ ਮਸ਼ੀਨ। ਹੁਣ ਆਪਾਂ ਇਸ ਨੂੰ ਅਨਬਾਕਸ ਕਰਨ ਲੱਗੇ ਹਾਂ ਤੇ ਇਸ ਨਾਲ ਕੀ ਕੀ ਐਸੈਸਰੀਜ਼ ਮਿਲਦੀਆਂ ਨੇ, ਉਹ ਸਾਰਾ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਇਹ ਮਸ਼ੀਨ ਕੰਮ ਕਰਦੀ ਹੈ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਇਸ ਦੇ ਨਾਲ ਇੱਕ ਵਾਇਰ ਆਉਂਦੀ ਆ, ਇਸ ਤਰ੍ਹਾਂ ਆਪਾਂ ਨੂੰ ਇੱਕ ਵਾਇਰ ਮਿਲੇਗੀ। ਹੁਣ ਆਪਾਂ ਇਸ ਨੂੰ ਓਪਨ ਕਰਦੇ ਹਾਂ। ਹਾਂਜੀ, ਦੇਖੋ, ਇਸ ਤਰ੍ਹਾਂ ਆਉਂਦੀ ਹੈ ਇਹ ਮਸ਼ੀਨ। ਹੁਣ ਆਪਾਂ ਇਸ ਨੂੰ ਫਿੱਟ ਕਰਾਂਗੇ, ਤੁਹਾਨੂੰ ਉਹ ਵੀ ਦੱਸਾਂਗੇ ਕਿ ਇਸ ਦੀ ਫਿਟਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਤਾਂ ਆਪਾਂ ਇਸ ਨੂੰ ਹੁਣ ਟੇਬਲ ਤੇ ਰੱਖਦੇ ਹਾਂ ਕੱਢ ਕੇ। ਹਾਂਜੀ, ਆਹ ਦੇਖੋ, ਹੁਣ ਆਪਾਂ ਨੇ ਇਹ ਮਸ਼ੀਨ ਟੇਬਲ ਤੇ ਰੱਖ ਲਈ ਹੈ। ਇਸ ਦੇ ਨਾਲ ਕੀ ਕੀ ਸਮਾਨ ਆਇਆ ਸੀ, ਤੁਹਾਨੂੰ ਉਹ ਦੱਸਦੇ ਹਾਂ। ਇੱਕ ਤਾਂ ਮੈਂ ਤੁਹਾਨੂੰ ਦੱਸਿਆ ਸੀ ਵਾਇਰ ਆਉਂਦੀ ਹੈ ਇਹਦੇ ਨਾਲ, ਇੱਕ ਇਹ ਸਟੈਂਡ ਆਉਂਦਾ ਜਿਸ ਦੇ ਵਿੱਚ ਆਪਾਂ ਫਰੇਮ ਲਗਾਉਣਾ ਹੈ, ਠੀਕ ਹੈ। ਇਹ ਫਰੇਮ ਕਿਸ ਤਰ੍ਹਾਂ ਜਿਹੜਾ ਸਟੈਂਡ ਹੈ ਉਹ ਲਗਾਉਣਾ ਮਸ਼ੀਨ 'ਚ, ਉਹ ਅਸੀਂ ਤੁਹਾਨੂੰ ਬਾਅਦ ਵਿੱਚ ਦੱਸਾਂਗੇ। ਇੱਕ ਇਹ ਫਰੇਮ ਆਉਂਦੇ ਨੇ ਇਸ ਦੇ ਨਾਲ, ਦੋ ਫਰੇਮ ਆਏ ਨੇ ਇਸ ਮਸ਼ੀਨ ਨਾਲ। ਅਸੀਂ ਤੁਹਾਨੂੰ ਆ ਦੇਖੋ ਕੱਢ ਕੇ ਦਿਖਾ ਰਹੇ ਹਾਂ। ਇਹ ਆਪਾਂ ਨੂੰ ਦੋ ਫਰੇਮ ਮਿਲੇ ਨੇ ਇਸ ਮਸ਼ੀਨ ਨਾਲ। ਇਸ ਤਰ੍ਹਾਂ ਦੋ ਫਰੇਮ ਮਿਲੇ ਨੇ, ਇੱਕ ਵੱਡਾ ਤੇ ਇੱਕ ਆ ਛੋਟਾ। ਦੋ ਫਰੇਮ ਮਸ਼ੀਨ ਨਾਲ ਮਿਲੇ ਨੇ ਤੇ ਇੱਕ ਇਹਦੇ ਨਾਲ ਸਾਨੂੰ ਇਹ ਗ੍ਰਾਫ ਮਿਲਿਆ। ਹੁਣ ਆਪਾਂ ਤੁਹਾਨੂੰ ਇਹ ਸੈੱਟ ਕਰਕੇ ਦਿਖਾਉਂਦੇ ਆ ਕਿ ਇਹ ਜਿਹੜਾ ਆਪਣਾ ਸਟੈਂਡ ਹੈ ਗ੍ਰਾਫ ਦਾ ਦਾ ਸੌਰੀ ਫਰੇਮ ਦਾ ਸਟੈਂਡ ਹੈ, ਉਹ ਕਿਸ ਤਰ੍ਹਾਂ ਓਪਨ ਕਰਨਾ, ਕਿਸ ਤਰ੍ਹਾਂ ਲੱਗਣਾ। ਇਹਦੇ ਨੀਚੇ ਫੁੱਟ ਹੁੰਦੇ ਨੇ, ਠੀਕ ਹੈ, ਫੁੱਟ ਹੁੰਦੇ ਨੇ। ਇਹ ਜਿਹੜੇ ਆਪਾਂ ਨੂੰ ਫਰੇਮ ਮਿਲੇ ਨੇ, ਉਹਨਾਂ ਨਾਲ ਗ੍ਰਾਫ ਮਿਲੇ ਨੇ, ਠੀਕ ਹੈ। ਦੋਨਾਂ ਫਰੇਮ ਨਾਲ ਅਲੱਗ-ਅਲੱਗ ਦੋ ਗ੍ਰਾਫ ਮਿਲੇ ਨੇ। ਆਹ ਵਾਲਾ ਗ੍ਰਾਫ ਇਸ ਫਰੇਮ ਦਾ, ਇਹਦੇ ਤੇ ਬਕਾਇਦਾ ਦੇਖੋ ਲੈਫਟ ਰਾਈਟ ਲਿਖਿਆ ਹੋਇਆ, ਜਿਸ ਤਰ੍ਹਾਂ ਅਸੀਂ ਡਿਜ਼ਾਈਨ ਸੈੱਟ ਕਰਨਾ, ਲੈਫਟ ਰਾਈਟ ਲਿਖਿਆ ਹੋਇਆ। ਇਹ ਦੋ ਸੌ ਇੰਟੂ ਦੋ ਸੌ ਐਮ ਐਮ ਦਾ ਹੈ, ਯਾਨੀ ਕਿ ਸੱਤ ਪੁਆਇੰਟ ਨੌਂ ਸੱਤ ਪੁਆਇੰਟ ਨੌਂ ਇੰਚ ਦਾ, ਠੀਕ ਹੈ, ਕਿਉਂਕਿ ਇਹ ਸਕੁਏਅਰ ਹੈ, ਸੱਤ ਪੁਆਇੰਟ ਨੌਂ ਮਲਟੀਪਲਾਈ ਸੱਤ ਪੁਆਇੰਟ ਨੌਂ ਸਕੁਏਅਰ ਹੈ ਇਹ, ਠੀਕ ਹੈ। ਇਸ ਤਰ੍ਹਾਂ ਹੀ ਸਾਨੂੰ ਇਹਦੇ ਨਾਲ ਗ੍ਰਾਫ ਮਿਲਿਆ।
ਇਹ ਜਿਹੜੇ ਸਕੁਏਅਰ ਤੁਹਾਨੂੰ ਛੋਟੇ ਛੋਟੇ ਦਿਖ ਰਹੇ ਨੇ ਬਾਕਸ, ਇਹਦੇ ਨਾਲ ਆਪਾਂ ਆਪਣਾ ਡਿਜ਼ਾਈਨ ਸਿਲੈਕਟ ਕਰ ਸਕਦੇ ਹਾਂ ਕਿ ਕਿਸ ਡਿਜ਼ਾਈਨ ਸੈੱਟ ਕਰ ਸਕਦੇ ਹਾਂ। ਜਿਹੜਾ ਆਪਾਂ ਡਿਜ਼ਾਈਨ ਸਿਲੈਕਟ ਕੀਤਾ ਹੁੰਦਾ, ਉਹਨੂੰ ਸੈੱਟ ਕਰ ਸਕਦੇ ਹਾਂ ਕਿ ਆਪਾਂ ਕਿੱਥੇ ਡਿਜ਼ਾਈਨ ਬਣਾਉਣਾ, ਕਿੰਨਾ ਕੁ ਲੈਫਟ ਨੂੰ, ਕਿੰਨਾ ਕੁ ਰਾਈਟ ਨੂੰ। ਓਕੇ, ਹੁਣ ਅਸੀਂ ਤੁਹਾਨੂੰ ਜਿਹੜਾ ਇਹ ਫਰੇਮ ਜਿਹੜੇ ਆਪਾਂ ਉਹਦੇ 'ਚ ਪਾਉਣਾ ਸਟੈਂਡ 'ਚ, ਉਹ ਸਟੈਂਡ ਦੱਸਦੇ ਹਾਂ ਕਿ ਕਿਸ ਤਰ੍ਹਾਂ। ਦੇਖੋ, ਇਹ ਸਟੈਂਡ ਹੈ, ਇਸ ਨੂੰ ਆਪਾਂ ਇਹਦੇ ਨੀਚੇ ਫੁੱਟ ਲੱਗੇ ਹੁੰਦੇ ਨੇ, ਠੀਕ ਹੈ, ਚਾਰ ਫੁੱਟ ਨੇ ਇਹਦੇ ਨੀਚੇ। ਆਪਾਂ ਇਹ ਚਾਰੋਂ ਫੁੱਟ ਇਸ ਤਰ੍ਹਾਂ ਕਰ ਲੈਣੇ ਨੇ, ਓਪਨ ਕਰ ਲੈਣੇ ਨੇ, ਚਾਰੋਂ ਫੁੱਟ ਖੋਲ੍ਹ ਲੈਣੇ ਨੇ। ਹਾਂਜੀ, ਇਹ ਚਾਰ ਫੁੱਟ ਖੋਲ੍ਹ ਕੇ ਹੁਣ ਅਸੀਂ ਇਸ ਨੂੰ ਮਸ਼ੀਨ ਦੇ ਅਕੋਰਡਿੰਗ ਇਸ ਦੇਖੋ ਇਸ ਤਰ੍ਹਾਂ ਸੈੱਟ ਕਰਨਾ ਹੈ ਮਸ਼ੀਨ 'ਤੇ। ਹਾਂਜੀ, ਮਸ਼ੀਨ ਦੇ ਦੂਸਰੀ ਸਾਈਡ ਦੇਖੋ, ਜਿੱਥੇ ਅਸੀਂ ਵਾਇਰ ਲਗਾਉਣੀ ਹੈ, ਇੱਥੇ ਮੇਨ ਵਾਇਰ ਲੱਗਣੀ ਹੈ। ਆਹ ਵਾਲੀ ਵਾਇਰ ਹੈ ਜਿਹੜੀ ਤੁਹਾਨੂੰ ਮੈਂ ਵਾਇਰ ਦਿਖਾਈ ਸੀ, ਇਹਦੇ ਨਾਲ ਆਈ ਹੈ। ਇਹ ਵਾਰੀ ਵਾਇਰ ਇੱਥੇ ਲੱਗਣੀ ਹੈ ਅਤੇ ਇੱਧਰੋਂ ਆਪਾਂ ਇਸ ਨੂੰ ਪਲੱਗ 'ਚ, ਠੀਕ ਹੈ, ਇੱਥੋਂ ਇਸ ਤਰ੍ਹਾਂ ਪਲੱਗ 'ਚ ਪਾਉਣਾ ਅਤੇ ਇੱਥੇ ਇਹ ਔਨ ਆਫ ਵਾਲੀ ਸਵਿੱਚ ਹੈ, ਠੀਕ ਹੈ। ਇਹ ਸਵਿੱਚ ਔਨ ਆਫ ਵਾਲੀ ਹੈ, ਕਿੱਥੋਂ ਆਪਾਂ ਔਨ ਕਰਨੀ ਹੈ ਅਤੇ ਆਫ ਕਰਨਾ। ਇਹ ਇੱਥੇ ਪੈਨ ਡਰਾਈਵ ਲੱਗਣੀ ਹੈ, ਜਿਹਦੇ 'ਚ ਅਸੀਂ ਡਿਜ਼ਾਈਨ ਬਣਾਉਣਾ ਜਿਹਦੇ ਤੋਂ। ਇਹ ਦੇਖੋ, ਇਹ ਪੈਨ ਡਰਾਈਵ ਹੈ ਜਿਹੜੀ, ਇਹ ਇਸ ਤਰ੍ਹਾਂ ਇੱਥੇ ਲੱਗਣੀ ਹੈ। ਹਾਂਜੀ, ਅਸੀਂ ਤੁਹਾਨੂੰ ਇਸ ਮਸ਼ੀਨ ਦੀ, automatic embroidery machine ਦੀ ਫਿਟਿੰਗ ਬਾਰੇ ਇਸ ਵੀਡੀਓ 'ਚ ਸਾਰੀ ਜਾਣਕਾਰੀ ਦੇ ਦਿੱਤੀ ਹੈ। ਇਸ ਨਾਲ ਰਿਲੇਟਡ ਹੋਰ ਵੀਡੀਓਜ਼ ਪਾਉਂਦੇ ਰਹਾਂਗੇ, ਕਿਵੇਂ ਡਿਜ਼ਾਇਨ ਸੈੱਟ ਕਰਨਾ ਹੈ, ਕਿਸ ਤਰ੍ਹਾਂ ਸਿਲੈਕਟ ਕਰਨਾ ਹੈ, ਕਿਸ ਤਰ੍ਹਾਂ ਆਪਾਂ ਐਮਬਰਾਇਡਰੀ ਕਰਨੀ ਹੈ, ਠੀਕ ਹੈ, ਉਹ ਸਾਰਾ ਅਸੀਂ ਅਗਲੀਆਂ ਵੀਡੀਓਜ਼ 'ਚ ਅਪ ਟੂ ਡੇਟ ਤੁਹਾਨੂੰ ਦਿੰਦੇ ਰਹਾਂਗੇ। ਅਤੇ ਇਸ ਕਰਕੇ ਪਲੀਜ਼ ਸਾਡਾ ਚੈਨਲ subscribe ਜ਼ਰੂਰ ਕਰਿਓ, Easy Teaching ਚੈਨਲ। ਇਹਦੇ ਨਾਲ ਰਿਲੇਟਡ ਸਾਰੀ ਜਾਣਕਾਰੀ ਤੁਹਾਨੂੰ ਇਸ ਚੈਨਲ 'ਤੇ ਮਿਲਦੀ ਰਹੇਗੀ। ਜੇ ਤੁਸੀਂ ਅਜੇ ਤੱਕ ਸਾਡਾ ਚੈਨਲ subscribe ਨਹੀਂ ਕੀਤਾ, subscribe ਜ਼ਰੂਰ ਕਰਿਓ, ਪਲੀਜ਼ ਲਾਈਕ ਜ਼ਰੂਰ ਕਰਿਓ ਚੈਨਲ ਨੂੰ ਅਤੇ share ਜ਼ਰੂਰ ਕਰਿਓ ਚੈਨਲ ਨੂੰ। Thanks for watching.